ਹੁਣ ਆਪਣੇ ਵੀਰ ਭਾਈ ਆਲੂ ਪੱਟਣਗੇ, ਆਲੂ ਦੀ ਪਟਾਈ ਸ਼ੁਰੂ ਹੋ ਗਈ ਤੇ ਉਹਦੇ 'ਚ ਝਾੜ ਆ ਇਹਦਾ ਵਧੂ।
ਹਾਂਜੀ। ਹੂੰ ਹੂੰ ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ। ਤੇ ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਆਪਾਂ BBC bed planter ਹੈਗਾ, ਤੇ ਇਹਦੇ ਨਾਲ 32 ਪ੍ਰਕਾਰ ਦੀਆਂ ਜਿਹੜੀਆਂ ਫਸਲਾਂ ਆਪਾਂ ਬੀਜ ਸਕਦੇ ਹਾਂ। ਹੁਣ ਜਿਹੜਾ ਸੀਜ਼ਨ ਚੱਲੀ ਜਾਂਦਾ ਮੌਕੇ ਤੇ, ਉਹ ਮੂੰਗੀ ਦਾ, ਮੱਕੀ ਦਾ, ਤੇ ਜੇ ਕਿਸੇ ਭਰਾ ਨੇ ਭਿੰਡੀਆਂ ਬਜਾਉਣੀਆਂ ਨੇ ਤਾਂ ਉਹ ਭਰਾ ਵੀ ਸੰਪਰਕ ਕਰ ਸਕਦੇ ਨੇ। ਤੇ ਬਾਈਆਂ ਕੋਲੇ ਜਿਹੜਾ ਪ੍ਰੀ ਟਰੈਕਟਰ ਹੈਗਾ 4x4 90 HP ਦੇ ਵਿੱਚ, ਤੇ ਉਹ 'ਤੇ ਬੈੱਡ ਪਲਾਂਟਰ ਆ ਜਿਹੜਾ BBC ਵਾਲਿਆਂ ਦਾ ਹੈਗਾ, ਤੇ ਕੁਆਲਿਟੀ ਆ ਜਿਹੜੀ ਕਹਿ ਦਾਂਗੇ ਬਹੁਤ ਘੈਂਟ ਹੈਗੀ ਬਾਈ। ਇਹਨਾਂ ਦੀ ਬਿਜਾਈ ਜਦੋਂ ਕਰਵਾਉਂਦੇ ਨੇ ਕਿਸਾਨ ਭਰਾ ਹਨਾ, ਤੇ ਇੱਕ ਵੱਖਰਾ ਜਿਹਾ ਆਪਾਂ ਕਹਿ ਸਕਦੇ ਹਾਂ ਵੀ ਵੱਖਰਾ ਜਿਹਾ ਇਹ ਬੈੱਡ ਪਲਾਂਟਰ ਹੈਗਾ, ਜਿਹਦੇ ਨਾਲ ਝਾੜ ਦੇ ਵਿੱਚ ਕਾਫੀ ਫਰਕ ਰਹਿੰਦਾ ਹੈਗਾ। ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇਹ BBC ਵਾਲਿਆਂ ਦਾ ਬੈੱਡ ਪਲਾਂਟਰ ਹੈਗਾ।
ਇਹ BBC ਵਾਲਾ ਬੈੱਡ ਪਲਾਂਟਰ ਹੈ ਵੱਡੇ ਭਾਈ, ਇਹਦੇ ਨਾਲ ਜਿਵੇਂ ਮੂੰਗੀ ਹੋ ਗਈ, ਮੱਕੀ ਹੋ ਗਈ। ਮੂੰਗੀ ਦਾ ਇਹ 6 ਕਿਲੋ ਬੀਜ ਪਾ ਕੇ ਵੀ 6-7 ਕੁਆਂਟਲ ਝਾੜ ਲਿਆ ਹੋਇਆ ਆਪਣਾ।
6 ਤੋਂ 7 ਕੁਇੰਟਲ 1 ਏਕੜ ਦੇ ਵਿੱਚ।
ਝਾੜ ਏਕੜ ਦੇ ਵਿੱਚੋਂ ਆਪਾਂ ਨੇ ਕਣਕ ਵੱਢ ਕੇ ਲਿਆ ਹੋਇਆ, ਠੀਕ ਹੈ।
ਠੀਕ ਹੈ।
ਹੁਣ ਆਪਣੇ ਵੀਰ ਭਾਈ ਆਲੂ ਪੱਟਣਗੇ, ਆਲੂ ਦੀ ਪਟਾਈ ਸ਼ੁਰੂ ਹੋ ਗਈ ਤੇ ਉਹਦੇ 'ਚ ਝਾੜ ਇਹਦਾ ਵਧੂਗਾ, ਘਟਦਾ ਨਹੀਂ ਹੈਗਾ।
ਹਾਂਜੀ। ਹੂੰ ਹੂੰ ਹੂੰ।
ਉਹ 'ਚ ਕਿਉਂ ਟਾਈਮ ਵੱਧ ਲਊ ਇਹ ਮੂੰਗੀ।
ਇੱਕ ਹੈ ਬੈੱਡ, ਦੋ ਬੈੱਡ ਬਣਾਉਂਦੀ ਹੈ।
ਇਹ ਦੋ ਬੈੱਡ ਬਣਾਉਂਦੀ ਹੈ, ਜਿੰਨੀ ਵੈਕਮ ਵਾਲੀ ਮਸ਼ੀਨ ਬਣਾਉਂਦੀ ਹੈ ਉਨੀ ਚੌੜਾ ਬੈੱਡ ਆ 32 ਇੰਚ ਦਾ ਇਹਦਾ।
ਠੀਕ ਹੈ।
ਤੇ ਬੈੱਡ ਦੇ ਉੱਤੇ ਇਹਦੇ ਚਾਰ ਓਰੇ ਨੇ ਇੱਕ ਤੇ।
ਠੀਕ ਹੈ।
ਤੇ ਜੇ ਮੱਕੀ ਬੀਜਣੀ ਹੈ, ਮੱਕੀ ਦੇ ਦੋ ਓਰੇ।
ਠੀਕ ਹੈ।
ਤੇ ਵੱਡੀ ਖਾਸੀਅਤ ਇਹਦੇ ਐ ਆ ਵੀ ਇਹ ਬੀਜ ਦੇ ਨਾਲ DAP ਦਿੰਦੀ ਆ,
ਅੱਛਾ, ਜੇ ਕਿਸੇ ਭਰਾ ਨੇ DAP ਪਾਉਣਾ ਤਾਂ ਨਾਲ ਦੀ ਨਾਲ ਹੀ ਪੈ ਜਾਊਗਾ ਬਰਾਬਰ, ਉੱਥੇ ਹੀ ਦਾਣਾ ਡਿੱਗਦਾ ਹੈਗਾ ਤੇ ਉੱਥੇ DAP।
ਨਾਲ ਪੈਂਦਾ ਗਾ ਜਮਾ ਵੀ ਮੰਨ ਪਹਿਲਾਂ ਮੂੰਗੀ ਡਿੱਗੂ, ਉੱਤੇ DAP ਦਾ ਡਿੱਗਣਾ ਉਹਦੇ ਤੇ, ਵੀ ਛੇਤੀ ਉਗਾ ਹੁੰਦਾ ਉਹਦੇ।
ਠੀਕ ਆ। ਭਿੰਡੀ ਬਜਾਉਣੀ ਆ ਹਨਾ, ਤਾਂ ਕਿੰਨਾ ਕੁ ਬੀਜ ਆ ਜਿਹੜਾ ਪੈ ਜਾਂਦਾ ਗਾ?
ਹਾਂਜੀ। ਭਿੰਡੀ ਦਾ ਵੱਡੇ ਭਾਈ ਵੈਸੇ ਤਾਂ ਕਿੱਲੋ ਤੱਕ ਆਪਣਾ ਪਾਇਆ ਹੋਇਆ, ਪਰ ਜੇ ਬੀਜ ਕੋਈ ਬੀਜ ਪਤਲਾ, ਕੋਈ ਬੀਜ ਮੋਟਾ ਗਾ, ਪਤਲਾ ਬੀਜ ਵੱਧ ਪੈ ਜਾਂਦਾ ਗਾ।
ਕਹਿਣ ਦਾ ਭਾਵ ਇਹ ਆ ਬਾਈ, ਐਡਜਸਟ ਕਰ ਸਕਦੇ ਆਪਾਂ, ਜਿੰਨਾ ਬੀਜ ਵੱਧ ਪਾਉਣਾ ਵੱਧ ਜਾਂ ਘੱਟ ਪਾਉਣਾ ਘੱਟ, ਇਹ ਗ੍ਰਾਮਾਂ ਦੇ ਵਿੱਚ ਕਨਾਲ ਦੇ ਹਿਸਾਬ ਦੇ ਵਿੱਚ ਪੈ ਜਾਊਗਾ।
ਹੁਣ ਆਪਾਂ ਸਰ੍ਹੋਂ
ਕਿਸੇ ਨੇ 250 ਪਾਉਣਾ, 300 ਗ੍ਰਾਮ ਕਨਾਲ ਦਾ ਪਾਉਣਾ, ਤਾਂ ਉਹਦੇ ਹਿਸਾਬ ਨਾਲ ਐਡਜਸਟ ਹੋ ਜਾਊਗਾ।
ਬੀਜੀ ਆਪਾਂ ਨੇ ਇਹਦੇ ਨਾਲ 600 ਗ੍ਰਾਮ ਕਿੱਲੇ ਦਾ।
600 ਗ੍ਰਾਮ ਕਿੱਲੇ ਦਾ,
ਹਾਂ, ਤੇ ਕਣਕ ਬੀਜੀ ਹੈ, ਕਿੱਲੋ ਵੀ ਪਾਇਆ ਕਿੱਲੇ ਦਾ, ਕਿੰਨਾ ਇੱਕ ਕਨਾਲ ਦਾ 1 ਕਿੱਲੋ।
ਕਨਾਲ ਦਾ, ਇੱਕ ਕਨਾਲ ਦਾ 1 ਕਿੱਲੋ ਕਣਕ ਦੇ ਵਿੱਚ, ਯਾਨੀ ਕਿ ਫਟਾਰਾ ਦਾ ਪੂਰਾ ਫੁੱਲ ਰਿਹਾ ਹੈਗਾ।
ਹਾਂ, ਤੇ ਉਹਦਾ ਫਟਾਰਾ ਵੱਧ ਹੈਗਾ।
ਤੇ ਇੱਕ ਮੈਂ ਥੋੜ੍ਹੀ ਕਲਿੱਪ ਹੋਰ ਵੀ ਲਾਉਂਗਾ, ਜਿਵੇਂ ਕੱਖਾਂ ਵਾਲੀ ਹੈ ਨਾ, ਹਰਾ ਚਾਰਾ ਜਵੀ ਬੀਜੀ ਹੈਗੀ ਭਰਾ ਨੇ ਹੈ ਨਾ, ਉਹ ਬੈੱਡ 'ਤੇ ਬੀਜੀ ਵੀ ਹੈ, ਉਹਦਾ ਵੀ।
ਜਵੀ ਸਰ੍ਹੋਂ ਬੀਜੀ ਹੈ, ਪੀਲੀ ਸਰ੍ਹੋਂ, ਉਹਦੇ ਆਪਣੇ ਚਾਰ ਓਰੇ ਕੱਢੇ ਨੇ ਬੈੱਡ ਦੇ ਉੱਤੇ।
ਬਾਕੀ ਆਪਣੇ ਕੋਲ ਇੱਕ ਉਹ ਵੀ ਹੈ, ਅਲਸੀ ਬੀਜੀ ਵੀ ਹੈ, ਕਾਫੀ ਮਤਲਬ ਆਈਟਮਾਂ ਇਸ ਵਾਰ ਆਪਾਂ ਤਿਆਰ ਕਰਕੇ ਬੀਜੀਆਂ ਨੇਗੀਆਂ, ਬਾਕੀ ਰਿਜ਼ਲਟ ਐਂਡ ਤੱਕ ਦਿਖਾਵਾਂਗੇ। ਤੇ ਬਾਕੀ ਜੇ ਕਿਸੇ ਭਰਾ ਨੇ ਸੰਪਰਕ ਕਰਨਾ, ਬਿਜਾਉਣੀ ਆ ਹਨਾ, ਤਾਂ 32 ਪ੍ਰਕਾਰ ਦੀਆਂ ਜਿਹੜੀਆਂ ਫਸਲਾਂ ਨੇਗੀਆਂ ਉਹ ਬੀਜ ਸਕਦੇ ਆਂਗੇ। ਤੇ ਮੌਕੇ ਦੇ ਵਿੱਚ ਭਿੰਡੀ ਹੋ ਗਈ, ਹੁਣ ਮੱਕੀ ਹੋ ਗਈ ਤੇ ਰੱਬ ਤੇਰਾ ਭਲਾ ਕਰੇ ਮੂੰਗੀ ਹੋ ਗਈ, ਤੇ ਤਿੰਨੇ ਫਸਲਾਂ ਜਿਹੜੀਆਂ ਹੁਣ ਮੌਕੇ ਤੇ।
ਮੂੰਗੀ। ਦਾਣੇਦਾਰ ਕੋਈ ਮਰਜ਼ੀ ਫਸਲ ਆ, ਉਹ ਬੀਜ ਦਾਂਗੇ ਇਹਦੇ ਨਾਲ।
ਤੇ ਏਰੀਆ ਹੈਗਾ ਜੀ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ। ਬਰਨਾਲੇ ਜ਼ਿਲ੍ਹੇ ਦੇ ਏਰੀਏ ਦੇ ਵਿੱਚ ਹੀ ਮਤਲਬ ਜ਼ਿਆਦਾ ਫੋਨ ਲਾਇਓ ਤੇ ਨੰਬਰ ਬਾਈ ਦਾ ਸਕਰੀਨ ਤੇ ਆਈ ਜਾਂਦਾ। ਤੇ ਜੇ ਕਿਸੇ ਭਰਾ ਨੇ ਦੂਰ ਉਹ ਕਰਨਾ ਕੰਟੈਕਟ ਤਾਂ ਵਾਹਨ ਇਕੱਠਾ ਹੋਵੇ ਤਾਂ ਇੰਨੀ ਕੁ ਬਾਈ ਬਣ ਕੇ ਮਿਹਰਬਾਨੀ ਰੱਖਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।